ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਗਿੰਦਰ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਅੱਜ ਇਸ ਵੀਡੀਓ ਦੇ ਵਿੱਚ ਚਾਰ ਐਨੀਮਲ ਤੁਹਾਨੂੰ ਆਪਾਂ ਦਿਖਾਉਣੇ ਆ। ਦੋ ਵਹਿੜਾਂ ਝੋਟੀ ਦਿਖਾ ਦਿਆਂਗੇ ਗੱਭਣ, ਇੱਕ ਇਧਰ niliravi ਦਾ ਕੱਟਾ, ਇਹ ਵੀ ਸੇਲ ਲਈ ਅਵੇਲੇਬਲ ਆ। ਵਹਿੜ ਜਰਸੀ ਬਰੀਡ ਦੇ ਵਿੱਚ ਦਿਖਾ ਦਿਆਂਗੇ, ਸੂਈ ਸਵਾਈ ਆ, ਤੇ ਇੱਕ ਵਹਿੜ ਵੱਡੀ ਐ ਐਚਐਫ ਬਰੀਡ ਦੇ ਵਿੱਚ, ਬਗੈਰ ਬੱਚਿਓਂ ਆ। ਇਹ ਚਾਰ ਹੀ ਨਗ ਨੇ ਅੱਜ, ਚੌਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਤਰੀਕ ਅੱਜ ਕਿਸਾਨ ਵੀਰੋ ਸੋਲਾਂ ਜੁਲਾਈ, ਸਮਾਂ ਕੋਈ ਮਾਰਨਿੰਗ ਦੇ ਦਸ ਕੁ ਵਜੇ ਦਾ ਟਾਈਮ ਆ। ਪਸ਼ੂ ਜਿਹੜਾ ਵੀ ਕੋਈ ਚਵਾਈ ਵਾਲਾ, ਠੀਕ ਹੈ ਜੀ, ਦੁੱਧ ਤੇ ਚੱਲਣ ਡਿਆ, ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਤੁਸੀਂ ਕਰਨੀ ਆ। ਗੱਭਣ ਪਸ਼ੂ ਲੈ ਜਾਂਦੇ ਹੋ, ਤਿੱਪ ਕੇ ਭਰਾ ਕੇ ਤਸੱਲੀ ਕਰਕੇ ਲੈ ਕੇ ਜਾਓ। ਪੂਰੀ ਗੱਲਬਾਤ ਕਰਾਂਗੇ। ਖਾਸ ਵਿਜ਼ਿਟ ਜਿਹੜੀ ਆ ਪਿੰਡ ਚੋਹਲਾ ਸਾਹਿਬ, ਹਰੀਕੇ ਪੱਤਣ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਆ ਸਾਰੀ। ਸਭ ਤੋਂ ਪਹਿਲਾਂ ਗਿੰਦਰ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾ ਕੀ ਹਾਲ ਨੇ?
ਮੇਰਾ ਤੁਹਾਡੀਆਂ ਸੰਧੂ ਸਾਹਿਬ।
ਚਲੋ ਸ਼ੁਕਰ ਮਾਲਕ ਦਾ ਵੀਰ।
ਬੜੀ ਦਇਆ ਗੁਰੂ ਅਰਜਨ ਦੇਵ ਦੀ।
ਗਿੰਦਰ ਵੀਰੇ, ਅੱਜ ਚਾਰ ਐਨੀਮਲ ਨੇ ਆਪਣੇ ਕੋਲ,
ਹਾਂਜੀ ਸੰਧੂ ਸਾਹਿਬ।
ਤੇ ਦੋ ਬੜਾ ਬਿਲਕੁਲ ਸੂਈਆਂ ਨੇ ਤਾਜ਼ੀਆਂ ਹੀ
ਹਾਂਜੀ, ਉਹ ਪਰਲੀ ਵੱਡੀ ਵੱਛੀ ਜਿਹੜੀ ਉਹ ਵੀ ਸੂਈ ਤਾਜੀ ਆ, ਉਹਨੂੰ ਕੋਈ ਛੇ ਤੋਂ ਸੱਤ ਦਿਨ ਹੋਏ ਸੂਈ ਨੂੰ।
ਆ। ਅੱਛਾ ਜੀ,
ਬੱਚਾ ਉਹਦਾ ਜਿਹੜਾ ਵਾ ਮਰ ਗਿਆ ਵਾ ਤੇ ਹੁਣ ਚਲੋ ਬਗੈਰ ਬੱਚੇ ਹੋਈਆਂ।
ਠੀਕ ਆ। ਆਹ ਝੋਟੀ ਗੱਭਣ ਆ ਗਈ ਹੈ।
ਬਾਕੀ ਅਜੇ ਬੌਲੇ ਦੇ ਸਟਾਰਟਿੰਗ ਚੰਗੀ ਬੌਲੇ ਦੀ।
ਠੀਕ, ਆਹ ਝੋਟੀ ਗੱਭਣ ਇੱਕ।
ਹਾਂਜੀ, ਇਹ ਗੱਭਣ ਆ ਝੋਟੀ।
ਠੀਕ ਆ। ਤੇ ਇੱਕ ਇਧਰ ਆ ਕੱਟਾ ਆ ਗਿਆ niliravi ਦਾ।
ਹਾਂਜੀ ਸੰਧੂ ਸਾਹਿਬ, ਕੱਟਾ ਆ ਗਿਆ niliravi ਦਾ।
ਠੀਕ ਆ ਜੀ, ਲਓ ਜੀ, ਠੀਕ ਆ। ਇਹ ਅੱਜ ਚਾਰ ਹੀ ਐਨੀਮਲ ਨੇ, ਠੀਕ ਆ ਜੀ। ਸ਼ੁਰੂਆਤ ਕਰਾਂਗੇ ਦੋ ਵਹਿੜਾਂ ਦੇ। ਇੱਕ ਤਕਰੀਬਨ ਬਹੁਤ ਤੋਂ ਚੰਗੀ ਸਟਾਰਟਿੰਗ ਵਹਿੜ ਕਰ ਕਰ ਗਈ ਹੈ, ਠੀਕ ਹੈ ਜੀ। ਵੱਡੀ ਵਹਿੜ ਤੁਹਾਨੂੰ ਦਿਖਾਉਣੀ ਆਪਾਂ ਲਾਸਟ ਦੇ ਵਿੱਚ, ਬਗੈਰ ਬੱਚੇ ਤੋਂ ਆ। ਸ਼ੁਰੂਆਤ ਕਿਹੜੇ ਪਾਸਿਓਂ ਕਰਦਾ ਕਿੱਧਰ?
ਸ਼ੁਰੂਆਤ ਇਧਰੋਂ ਕਰ ਲਈਏ ਸੰਧੂ ਸਾਹਿਬ।
ਇਧਰੋਂ ਕਰ ਲਓ, ਮਾਲੀ ਤੋਂ ਕਰਦੇ ਹੈ।
ਹਾਂਜੀ ਆਹੋ,
ਮਾਲੀ ਵੀ ਪੂਰਾ ਹੀਰਾ ਹੀ ਲੱਭ ਕੇ ਲਿਆਂਦਾ ਜੀ ਹੈ।
ਠੀਕ ਤੁਹਾਡੀ ਮੈਂ ਨਾ ਪਰਮੇਸ਼ਰ ਨੇ ਦਿੱਤਾ ਵਾ ਕਿ ਆਪਾਂ ਕੌਣ ਹੁੰਦੇ ਲੱਭਣਾ।
ਹਾਂ, ਲੈ ਵੀ ਗਿੰਦਰ ਦੀ ਉਮਰ ਦੱਸ ਕਿੰਨੀ ਹੈ ਕੱਟੇ ਦੀ?
ਇਹਦੀ ਉਮਰ ਸੰਧੂ ਸਾਹਿਬ ਅਠਾਰਾਂ ਤੋਂ ਉੱਨੀ ਮਹੀਨਿਆਂ ਦਾ ਵਾ ਜੇ ਕੱਟਾ।
ਅਠਾਰਾਂ ਉੱਨੀ ਮਹੀਨਿਆਂ ਦਾ।
ਹਾਂਜੀ, ਪਿਓਰ ਖੀਰਾ ਕੱਟਾ ਵਾ, ਕੋਈ ਅਜੇ ਮਤਲਬ ਇੱਕ ਤਾਂ ਹੁੰਦਾ ਨਾ ਟੁੱਟੇ ਵਾਲਾ ਦੰਦ ਵੀ ਟੁੱਟ ਗਿਆ, ਇਹ ਲਾਇਆ ਹਿੱਲਿਆ ਵੀ ਨਹੀਂ ਅਜੇ ਤੱਕ।
ਅੱਛਾ, ਦੰਦ ਨਹੀਂ ਸੁੱਟਿਆ ਜੇ, ਮਤਲਬ ਖੀਰਾ ਹੀ ਹੈ ਕੱਟਾ ਤੇ।
ਹਾਂਜੀ, ਖੀਰਾ ਖੀਰਾ।
ਲਓ ਵੀ ਕੱਦ ਹਾਈਟ ਕੱਟੇ ਦੀ ਵੱਡੀ ਆ, ਖੀਰਾ ਕੱਟਾ niliravi ਦਾ, ਠੀਕ ਆ ਜੀ। ਮੂੰਹ ਮੱਥੇ ਦਾ ਤੁਹਾਨੂੰ ਦਿਖਾ ਦਈਏ ਆਪਾਂ ਤਸੱਲੀ ਦੇ ਨਾਲ। ਸਿੰਗ ਛੋਟਾ, ਅੱਖ ਬਿੱਲੀ ਮਰਕੀ ਆ, ਸਟੇਟ ਪਟਾ, ਚਾਰੇ ਲੱਤਾਂ ਚਾਰੇ ਪੈਰਾਂ ਦੇ ਉੱਪਰ ਨਿਸ਼ਾਨ ਹੈ, ਧੁੰਨ ਤੇ ਫਾਲੇ ਤੇ ਨਿਸ਼ਾਨ ਹੈ।
ਆਵੇ ਸੰਧੂ ਸਾਹਿਬ, ਇਧਰੋਂ ਨਿਸ਼ਾਨ ਆ ਗਿਆ।
ਆ ਦੇਖ,
ਫਿਰ ਆਵੇ
ਹਾਂ,
ਦੋਵੇਂ ਬੰਨੇ ਦੱਬ ਇੱਥੇ ਵੀ।
ਹਵਾਨੇ ਵਾਲੀ ਸਾਈਡ ਤੇ ਟੈਸਟੀਕਲਾਂ ਕੋਲ ਵੀ, ਠੀਕ ਆ ਜੀ।
ਹਾਂਜੀ
ਸੋ ਚਾਰੇ ਪੈਰ ਚਾਰੇ ਲੱਤਾਂ ਤੁਸੀਂ ਵੇਖੋਗੇ ਢੁਕੀਆਂ ਨੇ, ਠੀਕ ਆ। ਤੇ ਕੱਦ ਵੱਡਾ, ਖੀਰਾ ਮਾਲੀ ਆ, ਮੂੰਹ ਦੰਦੀ ਵੀ ਚੈੱਕ ਕਰਾਵਾਂਗੇ ਆਪਾਂ ਤੁਹਾਨੂੰ। ਬਾਕੀ ਪਿੱਠ ਪੁੜਾ ਤੁਸੀਂ ਇਧਰੋਂ ਦੇਖੋ, ਠੀਕ ਆ ਜੀ। ਆਹ ਪਿੱਠ ਪੁੜਾ ਚੈੱਕ ਕਰ ਲਓ। ਹਾਂ, ਲੇਕਿਨ ਇੱਕ ਵਾਰ ਖੋਲ ਕੇ ਮਾੜਾ ਬਾਹਰ ਤੋਰ ਗਏ ਇਹਨੂੰ।
ਠੀਕ ਹੈ।
ਬਰੀਕੀਆਂ ਬਰੂ
ਸੋ ਬਰੀਕੀਆਂ ਪੂਰੀਆਂ ਨੇ ਮਾਲੀ ਦੇ ਵਿੱਚ, ਜਿਹੜੇ ਦੋਸਤੋ ਫੰਕਸ਼ਨ ਆ, ਜਿਹੜੀ ਬਿਲਕੁਲ ਮਾਰਕਿੰਗ ਹੋਣੀ ਚਾਹੀਦੀ ਆ, ਉਹ ਇਹਦੇ ਵਿੱਚ ਪੂਰੀ ਆ।
ਬਹੁਤ ਵੱਡੀਆਂ ਸੰਧੂ ਸਾਹਿਬ।
ਸੋ ਇੱਕ ਵਾਰੀ ਬਾਹਰ ਕੱਢ ਕੇ ਤਸੱਲੀ ਨਾਲ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਹਾਈਟ, ਲੈਂਥ, ਕੱਦ ਕਾਠ ਕਿੱਡਾ ਕਾ ਕੱਟੇ ਦਾ। ਆਹ ਦੇਖੋ ਜੀ।
ਉਮਰ ਦੇ ਹਿਸਾਬ ਨਾਲ ਸੰਧੂ ਸਾਹਿਬ ਬਹੁਤ ਜ਼ਿਆਦਾ ਵੱਡਾ ਕੱਟਾ
ਹੂੰ ਹੂੰ ਸੋ ਹਾਈਟ ਲੈਂਥ ਬਹੁਤ ਆ, ਠੀਕ ਆ ਜੀ। ਜਿਹੜੇ ਮੇਰੇ ਭਰਾ ਕੇ ਡਿਮਾਂਡ ਕਰਦੇ ਆ ਇਹਨੂੰ, ਮੇਰਾ ਵੀਰ ਕੋਈ ਭਾਵੇਂ ਕਿ ਰੇੜੀ ਲਾਉਣਾ ਚਾਹੁੰਦਾ, ਚਾਹੇ ਕੋਈ ਮਾਲ ਦੇ ਵਿੱਚ ਰੱਖਣਾ ਕਿਸੇ ਨੇ, ਬਾਕੀ ਕ੍ਰੋਸ ਕਰੂਸ ਮੱਝਾਂ ਕਰਨ ਲੱਗ ਹੀ ਪੈਣਾ ਇਹਨੇ। ਤਕਰੀਬਨ ਜਿਹੋ ਜਿਹੀ ਦੀ ਉਮਰ ਅੱਜ ਕੋਈ ਅਠਾਰਾਂ ਕੁ ਮਹੀਨੇ ਦੀ ਹੋਈ ਖੜੀ ਆ। ਆਹ ਦੇਖੋ, ਆ ਮੂੰਹ ਇੱਕ ਵਾਰੀ ਕਰਦੇ ਆ।
ਪੈਂਦਾ ਸੰਧੂ ਸਾਹਿਬ ਮਈਆਂ ਨੂੰ।
ਲਓ ਜੀ।
ਸੋਹਣਾ ਸੁਨੱਖਾ ਬਹੁਤ ਜ਼ਿਆਦਾ ਸੰਧੂ ਸਾਹਿਬ ਕੱਟਾ।
ਹਾਂ, ਸੋ ਬਿਊਟੀ ਦੇ ਵਿੱਚ ਤੁਸੀਂ ਇੱਕ ਵਾਰੀ ਝਾਤ ਮਾਰੋ, ਚੰਗੀ ਆ, ਸੁੰਦਰਤਾ ਬਹੁਤ ਵਧੀਆ ਕੱਟੇ ਦੀ, ਪੂਛ ਉੱਪਰ ਤੱਕ ਹੀ ਵਾਈਟ ਆ, ਠੀਕ ਆ ਜੀ। ਹਾਂ
ਸਾਰੇ ਕੰਮਾਂ 'ਚ ਪੂਰਾ ਸੰਧੂ ਸਾਹਿਬ। ਵੇਖੋ ਬੇਲ ਕਿੰਨੀ ਕੱਟੇ ਦੀ, ਲੰਮਾ ਉੱਚਾ ਕਿੰਨਾ ਹੋਣਾ ਜੀ।
ਹੂੰ ਲੈ ਵੀ, ਠੀਕ ਆ ਜੀ। ਸੋ ਬਹੁਤ ਸੋਹਣਾ ਨਾਗਾ, ਵੈਸੇ ਡਿਮਾਂਡ ਆਪਣੇ ਭਰਾ ਕਰਦੇ ਰਹਿੰਦੇ ਆ, ਠੀਕ ਆ ਜੀ। ਸੋ ਉਹਨਾਂ ਦੇ ਲਈ ਬਿਲਕੁਲ ਤੋਹਫਾ ਸ਼ੈ ਆ, ਖਰੀਦਦਾਰੀ ਤੁਸੀਂ ਕਰ ਸਕਦੇ ਜੀ।
ਫਿਰ ਸੰਧੂ ਸਾਹਿਬ ਠੰਡਾ ਬਹੁਤ ਜ਼ਿਆਦਾ, ਕੋਈ ਇਹ ਨਹੀਂ ਵੀ ਕਾਲਾ ਪਊਗਾ, ਭੱਜੂਗਾ, ਐ ਕਰੂ ਜਿਉਂ ਕਰੂ ਨਾ, ਵਧੀਆ ਕੋਈ ਚੱਕਰ ਹੀ ਨਹੀਂ।
ਹੂੰ ਹੂੰ ਮੁੱਲ ਦਾ ਕੀ ਡਿਮਾਂਡ ਰਹੂਗੀ?
ਮੁੱਲ ਸੰਧੂ ਸਾਹਿਬ ਜਿਹੋ ਜਿਹਾ ਕੱਟਾ ਵਾ ਤੇ ਭਾਵੇਂ ਡੇਢ ਲੱਖ ਵੀ ਮੰਗੀ ਜਾਈਏ ਤੇ ਤਾਂ ਵੀ ਥੋੜਾ, ਪਰ ਆਪਾਂ ਡੇਢ ਵਾਲੇ ਕੰਮ ਕਰਨੇ ਨਹੀਂ ਸੰਧੂ ਸਾਹਿਬ।
ਹਾਂ ਹਾਂ ਨਾ ਇੱਕੋ ਗੱਲ ਕਰ ਦਈਏ,
ਪਝੱਤਰ ਹਜ਼ਾਰ ਦਾ ਦੇ ਜੀ ਸੰਧੂ ਸਾਹਿਬ।
ਵੇਖ ਲਓ, ਦੇ ਦਿਓ ਪਝੱਤਰ ਦਾ, ਜੇ ਵੇਖਦਾ ਪਝੱਤਰ ਦਾ ਦੇ ਦਿਓ ਹੈ।
ਹੁਣ ਤੇ ਡੇਢ ਦਾ ਅੱਧ ਹੀ ਕਰਤਾ, ਡੇਢ ਦਾ ਅੱਧ ਹੀ ਕਰਤਾ, ਪਝੱਤਰ ਹਜ਼ਾਰ ਹੀ ਛੱਡਤਾ ਡੇਢ ਚੋਂ।
ਹਾਂ ਹਾਂ, ਡੇਢ ਦਾ ਦੱਧ ਹੋ ਗਿਆ। ਹਾਂ, ਜਾਇਜ਼ ਕਰਕੇ ਦੇ ਦੇ ਸੂਤਰ ਜਿਹਾ ਐ ਪੂਰਾ ਸੱਤਰ ਦਾ ਦੇ ਦਿਓ, ਠੀਕ ਹੈ ਜੀ।
ਹਾਂਜੀ, ਸੱਤਰ ਹਜ਼ਾਰ ਦਾ ਦੇ ਦਾਂਗੇ ਸੰਧੂ ਸਾਹਿਬ। ਹਾਂਜੀ, ਫਿਰ ਕੱਟੇ ਦੀ
ਸੋ ਇਹ ਦੋਸਤੋ ਕੱਟਾ, ਬਾਕੀ ਜਿਹੜੇ ਭਰਾ ਨੂੰ, ਠੀਕ ਹੈ ਜੀ, ਪੁੱਗੂਗਾ, ਬਾਰਾ ਖਾਊਗਾ, ਗੱਲਬਾਤ ਤੁਸੀਂ ਕਰ ਸਕਦੇ ਜੀ। ਮਾਲੀ ਆਪਾਂ ਤੁਹਾਨੂੰ ਦਿਖਾਤਾ।
ਬਾਕੀ। ਹਾਂ,
ਲਾ ਲਓ ਜੀ, ਠੀਕ ਹੈ, ਠੀਕ ਹੈ ਗਿੰਦਰ, ਠੀਕ ਹੈ। ਲਓ ਜੀ, ਸੋ ਖੀਰਾ ਕੱਟਾ ਦੋਸਤੋ ਸੱਤਰ ਹਜ਼ਾਰ ਦਾ ਗਿੰਦਰ ਦਾ ਵੀ ਦੇਣਾ ਹੈ। ਕੱਦ ਵੱਡਾ, ਬਾਕੀ ਪ੍ਰੋਪਰ ਤੁਹਾਨੂੰ ਆਪਾਂ ਦਿਖਾ ਹੀ ਦਿੱਤਾ। ਠੀਕ ਹੈ, ਇੱਧਰ ਸਾਈਡ ਨੰਬਰ ਤੇ ਝੋਟੀ ਕੀ ਆਂਦੀ ਹੈ ਗਿੰਦਰ, ਕੀ ਇਹਦੀ ਡਿਟੇਲ ਆ?
ਇਹ ਸੰਧੂ ਸਾਹਿਬ ਪਹਿਲਾ ਸੂਆ ਸੂਣੀ ਹੈ ਜੀ,
ਪਹਿਲਾ ਸੂਆ, ਕਿੰਨੇ ਦਿਨਾਂ 'ਚ ਲੈ ਜਾਊਗੀ?
ਦੇ ਨਾ ਜੇ ਲੈ ਜਾਊਗੀ ਪੰਜ ਸੱਤ।
ਲਓ ਜੀ, ਪੰਜ ਸੱਤ ਦਿਨ ਦਾ ਸਮਾਂ ਜੇ ਬਾਕੀ ਆ, ਪਹਿਲਾ ਸੂਆ ਝੋਟੀ ਨੇ ਸੂਣਾ। ਆਹ ਵੇਖੋ,
ਬਹੁਤ ਚੰਗਾ ਥਾਂ ਥੁਣ ਸੰਧੂ ਸਾਹਿਬ।
ਹਾਂ ਨਹੀਂ ਚੰਗੀ ਮੁੱਠੀ ਮੁੱਠੀ ਤਾਣਾ।
ਹਾਂਜੀ, ਬਾਕੀ ਠੰਡੀ ਠੰਡੀ ਬੜੀ,
ਲੈ ਵੀ ਬਿਲਕੁਲ ਪੱਧਰ ਲੇਵੇ ਦੀ ਤੇ ਠੰਡੀ ਧੀਰੀ ਆ ਕਰਮਾਂ ਦੀ, ਠੀਕ ਆ ਜੀ। ਜਿੱਦਾਂ ਮਰਜ਼ੀ ਵੇਖੋ, ਪਹਿਲਾਂ ਝੋਟੀ ਆ, ਕੋਈ ਲੇਵੇ ਲੂਵੇ ਦੇ ਹੱਥ ਫੇਰ ਕੇ ਆਪਾਂ ਤਸੱਲੀ ਨਾਲ ਦਿਖਾ ਦਿੱਤੀ ਹੈ, ਕੋਈ ਇਹ ਨਹੀਂ ਵੀ ਕਾਹਲੀ ਪੈਂਦੀ ਹੈ, ਠੀਕ ਆ। ਪੰਜ ਲੈ ਜੇ, ਸੱਤ ਲੈ ਜੇ, ਦਿਨ ਇੰਨੇ ਕੁ ਹਜੇ ਆਰਾਮ ਨਾਲ ਲੈ ਜਾਣੀ, ਠੀਕ ਆ। ਲੈ ਵੀ ਗਿੰਦਰ ਖੋਲ ਵੀਰੇ ਨੂੰ, ਠੀਕ ਆ। ਸੋ ਬਾਕੀ ਸ਼ਾਹੀ ਸ਼ੂਈ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਆ। ਸਿੰਗ ਸੁੰਗ ਦੀ ਬਣਤਰ, ਪਿੱਠ ਪੂਰਾ ਤੁਸੀਂ ਵੇਖ ਲਓ, ਠੀਕ ਆ।
ਬਰੀਕੀਆਂ ਬਰੂਕੀਆਂ ਬੜੀਆਂ ਸੰਧੂ ਸਾਹਿਬ। ਇੱਧਰ ਵੇਖੋ, ਆਹ ਚਮੜੀ ਵੇਖੋ, ਇੱਧਰ ਵੇਖੋ।
ਆ ਪਤਲਾ ਪਿੰਡਾ ਬਿਲਕੁਲ ਕਾਗਜ਼ ਵਰਗਾ। ਸੋ ਪਹਿਲਾ ਸੂਆ ਇਹ ਕੱਟੀ ਦੋਸਤੋ ਝੋਟੀ ਨੇ ਸੂਣਾ।
ਲੈ ਵੀ।
ਵਿਰਲ ਵੰਡ ਚੰਗੀ ਥਣਾ ਦੀ।
ਹਾਂ, ਲਓ ਜੀ, ਠੀਕ ਆ। ਸੋ ਹਾਈਟ ਮੀਡੀਅਮ ਦੇ ਵਿੱਚ, ਬਾਕੀ ਬਿਲਕੁਲ ਪਤਲਾ ਪਿੰਡਾ, ਥਣਾ ਥੁਣਾ ਦੀ ਸਫਾਈ ਪੂਰੀ ਆ। ਇਧਰੋਂ ਤੁਸੀਂ ਵੇਖੋਗੇ ਲੇਵੇ ਦੀ ਸਫਾਈ ਬਹੁਤ ਆ। ਇੱਕ ਬਹਿਣੀ ਵਾਲੇ ਪਾਸੇ ਤੁਸੀਂ ਆ ਮਾਰੋ ਝਾਤ ਇੱਕ ਵਾਰੀ, ਠੀਕ ਆ ਜੀ। ਮੁੱਠੀ ਮੁੱਠੀ ਥਣ ਆ ਕਰਮ ਵਾਲੀ ਨੂੰ, ਤੇ ਬਾਕੀ ਪਿੰਡੇ ਪੁੰਡੇ ਦੀ ਕਰਮ ਵਾਲੀ ਜਿੰਨੇ ਵੀ ਆ ਨਿੱਗਰ ਆ, ਨਰੋਈ ਆ। ਸਿੰਗ ਦੀ ਬਣਤਰ ਤੁਸੀਂ ਵੇਖ ਲਈ ਆ। ਝੋਟੀ ਬਿਲਕੁਲ ਪਹਿਲਾ ਸੂਆ ਸੂਣ ਵਾਲੀ ਆ, ਕੋਈ ਭਜਾਕਲ ਜੀ ਨਹੀਂ, ਠੀਕ ਆ।
ਬਾਕੀ ਸੰਧੂ ਸਾਹਿਬ ਆਂਦੇ ਹੁੰਦੇ ਸੈਣੀ ਸੈਣੀ ਸੋਟੀ ਜੀ ਹੁੰਦੀ ਯਾਰ, ਗਾਡਰ ਵੜ ਵੜ ਰੱਖ ਦਿੰਦੀ ਕਿ ਨਹੀਂ?
ਆ ਆ ਬਿਲਕੁਲ ਬਿਲਕੁਲ,
ਉਹ ਗੱਲ ਬਣਨੀ। ਵੇਖੋ ਢਿੱਲਾਂ ਢੁੱਲਾਂ ਅਜੇ ਕੱਟੀ ਜੀ ਕਿੰਨੀਆਂ ਵਾ, ਸਫਾਈ ਬਹੁਤ ਜ਼ਿਆਦੀ।
ਠੀਕ ਆ ਜੀ। ਬਾਕੀ ਗਿੰਦਰ, ਕਿਸੇ ਰਕਮ ਦਾ ਭਾਰ ਪਿੱਛੇ ਦੀ ਤਸੱਲੀ ਗਰੰਟੀ ਹੈ?
ਭਾਰ ਪਿੱਛੇ ਦੀ ਕੋਈ ਆ ਮਤਲਬ ਵੀ ਪ੍ਰੋਬਲਮ ਕੋਈ ਨਹੀਂ ਸੰਧੂ ਸਾਹਿਬ ਜੀ।
ਅੱਛਾ, ਠੀਕ ਆ ਭਰਾ।
ਹਾਂਜੀ ਹਾਂ, ਟੱਪਣ ਟੱਪਣ ਵਧੀਆ ਇੱਕ ਨੰਬਰ ਆ।
ਤੇ ਕੀ ਗਿੰਦਰ ਡਿਮਾਂਡ ਰਹੂਗੀ ਦੇਣੀ ਕਿੰਨੇ ਦੀ ਆ? ਆ ਠੀਕ ਆ।
ਹਾਂਜੀ
ਬਾਕੀ ਭਾਰ ਪਿੱਛੇ ਦੀ ਚਲੋ ਟਿੱਪਣ ਦੀ ਆਪਦੀ ਗਰੰਟੀ ਤਸੱਲੀ ਆ। ਗੱਭਣ ਝੋਟੀ ਆ, ਪਹਿਲਾ ਸੂਆ, ਕੋਈ ਟਿੱਪ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਕੋਈ ਵੀ।
ਹਾਂਜੀ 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 ਬਸ ਬਸ ਜਿਹੜੀ ਗੱਲ ਆ, ਆਪਦੀ ਇੱਥੇ ਆਣ ਕੇ ਕੋਈ ਤਸੱਲੀ ਕਰ ਸਕਦਾ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰਕੇ ਕਰੇ।
ਤੇ ਹਾਂ, ਇਹ ਗਿੰਦਰ ਕਿੰਨੇ ਦੀ ਹੁੰਦੀ ਹੈ? ਹਾਂ ਨਾ,
ਅੱਸੀ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ,
ਜਿੱਥੇ ਦੇਣੀ ਹੈ ਗਿੰਦਰ ਉਹ ਗੱਲ ਹੀ ਕਰਾਂਗੇ ਆਪਾਂ, ਜਿੱਥੇ ਲੈ ਤੇ
ਪਝੱਤਰ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਪਚੱਤਰ ਹਜ਼ਾਰ ਦੀ।
ਹਾਂਜੀ,
ਠੀਕ ਆ ਭਰਾ। ਲਓ ਵੀ ਠੀਕ ਆ।
ਚੋ ਕਰ ਦਾਂਗੇ ਮਾਨਤਾਨ ਸੋੜ ਸੱਪਾ ਵੀਰਾਂ ਦਾ, ਭੈਣ ਭਰਾਵਾਂ ਦਾ।
ਸੋ ਪਚੱਤਰ ਹਜ਼ਾਰ ਦੀ ਇਹ ਦੋਸਤੋ ਝੋਟੀ ਮਿਲ ਜੂਗੀ ਤੁਹਾਨੂੰ। ਡਿਮਾਂਡ ਕੁਛ ਵੀ ਕਰਾਈ ਚੱਲੇਗੀ, ਆਪਾਂ ਜਿੱਥੇ ਦੇ ਦੇਣੀ ਹੈ ਸ਼ੈ ਉਹ ਗੱਲਬਾਤ ਕਰਾਂਗੇ, ਠੀਕ ਹੈ ਜੀ। ਪਚੱਤਰ ਹਜ਼ਾਰ ਦੀ। ਹਾਂ, ਬਾਕੀ ਜਿੰਨੀ ਵੀ ਥੱਲੇ ਲੱਥੀ ਲੁੱਥੀ ਆ, ਹਜੇ ਪੰਜ ਸੱਤ ਕੁ ਦਿਨਾਂ ਕਰਮਾਂ ਵਾਲੀ ਲੈ ਜਾਊਗੀ ਖਿੱਚ ਕੇ, ਠੀਕ ਆ।
ਬਹੁਤ ਚੰਗੀ ਕੱਟੀ ਸੰਧੂ ਸਾਹਿਬ,
ਹਾਂ, ਠੀਕ ਆ ਭਰਾ। ਸੋ ਇੱਧਰ ਅੱਗੇ ਆ ਗਈ ਤੀਜੇ ਨੰਬਰ ਤੇ ਆਪਣੇ ਕੋਲ ਇੱਕ ਵੈੜ ਜਰਸੀ ਬਰੀਡ ਦੇ ਵਿੱਚ, ਤਾਜੀ ਸੂਈ ਹੈ, ਮਗਰ ਵੀ ਬੱਚੀ ਹੈ, ਮਗਰ ਵੀ ਬੱਚੀ ਹੈ, ਠੀਕ ਆ ਜੀ।
ਵੱਛੀ ਮਗਰ ਸੰਧੂ ਸਾਹਿਬ। ਤੀਜਾ ਦਿਨ ਸੂਈ ਨੂੰ ਅੱਜ, ਪਰਸੋਂ ਸੂਈ,
ਸੋ ਤੀਜਾ ਦਿਨ, ਜਰਸੀ ਨਸਲ ਬਰੀਡ ਦੇ ਵਿੱਚ ਵੈੜ ਦਿਖਾ ਰਿਹਾ। ਤੇ ਸੂਆ ਇਹਦਾ ਦੂਜਾ ਕਿ ਤੀਜਾ?
ਦੂਜਾ ਸੰਧੂ ਸਾਹਿਬ, ਪਿਓਰ ਦੂਜਾ ਨਾ।
ਦੂਜਾ ਸੂਆ, ਤੇ ਤਿੰਨ ਦਿਨ ਦਾ ਸਮਾਂ ਹੋ ਗਿਆ ਗਿੰਦਰ, ਬੋਲੇ ਬੋਲੇ ਸੀ ਅਜੇ ਫਿਰ।
ਹਾਂਜੀ, ਬੌਲੇ ਜੀ ਅਜੇ।
ਤੇ ਕਿੰਨਾ ਬੋਲਾ ਵੀਰੇ ਦੇ ਥੱਲੇ?
ਬੌਲਾ ਸੰਧੂ ਸਾਹਿਬ ਹੋਊਗਾ ਇਹਦੇ ਥੱਲੇ ਦਸ ਤੋਂ ਗਿਆਰਾਂ ਲੀਟਰ ਹੋਊਗਾ।
ਦਸ ਤੋਂ ਗਿਆਰਾਂ ਲੀਟਰ। ਲਓ ਵੀ, ਦਸ ਤੋਂ ਗਿਆਰਾਂ ਲੀਟਰ ਬੋਲਾ।
ਹਾਂਜੀ, ਅਜੇ ਤੁਹਾਨੂੰ ਪਤਾ ਡੰਗਰ ਤਾਜ਼ਾ ਜਿਹੜਾ ਸੂਸਾ ਦੇ ਵਿੱਚ ਆਇਆ ਹੁੰਦਾ ਵਾ, ਬਾਕੀ ਦੁੱਧ ਚੰਗਾ ਚਵਾਜੂਗੀ, ਇੰਨਾ ਬੌਲਾ ਆਰਾਮ ਨਾਲ ਹੀ ਹੈਗਾ।
ਠੀਕ ਆ, ਠੀਕ ਆ, ਠੀਕ ਆ। ਆ ਇਧਰੋਂ ਵਿਖਾਈਏ ਆਪਾਂ। ਆ ਵੰਡ ਮੇਰੇ ਮੇਰਾ ਭਰਾ ਕਰੋ ਚੈੱਕ, ਠੀਕ ਆ ਜੀ।
ਖਾਣ ਥੁਣ ਬਹੁਤ ਸੋਹਣਾ, ਨਾੜਾਂ ਨੂੜਾਂ ਬਹਾਨੇ ਤੇ ਪੂਰੀਆਂ ਸੰਧੂ ਸਾਹਿਬ, ਦੁੱਧ ਚੰਗਾ ਭਰੂਗੀ।
ਆਹ ਦੇਖੋ। ਹਾਂ, ਸੋ ਲੇਵਾ ਪੂਰਾ ਸਫਾਈ ਵਾਲਾ ਕਰਮ ਵਾਲੀ ਨੂੰ। ਬੂਥੀ ਬਾਥੀ ਇੱਕ ਵਾਰੀ ਫੇਰ ਦਿਖਾਉਣੀ ਆ ਤੁਹਾਨੂੰ। ਫੇਸ ਕੁਆਲਿਟੀ ਚੰਗੀ ਹੈ, ਜਿਵੇਂ ਬਲੈਕ ਤੇ ਰੈੱਡ ਕਲਰ ਦੇ ਵਿੱਚ ਆਪਾਂ ਦੇਖਦੇ ਆ। ਸੋ ਪਿਓਰਿਟੀ ਦੀ ਇਹਦੀ ਪੂਰੀ ਨਿਸ਼ਾਨੀ ਹੈ ਸੌ ਚੋਂ ਸੌ ਪਰਸੈਂਟ, ਠੀਕ ਹੈ ਜੀ। ਛੋਟੀ ਜਿਹੀ ਫੇਸ ਕੁਆਲਿਟੀ, ਛੋਟੀ ਬੂਥੀ, ਛੋਟਾ ਕੰਨ।
ਆਓ ਵੱਛੀ ਦਾ ਨਾੜੂ ਨੂੜੂ ਵਿਖਾ ਦੋ ਹੋਵੇ ਸੰਧੂ ਸਾਹਿਬ।
ਹਾਂ, ਲੈ ਵੀ ਕਿੰਦਰ ਕੋਲ ਤੋਰ ਲਵੇਗਾ।
ਇੱਧਰ ਦੇਖੋ ਜੀ, ਆਹ ਮਗਰ ਬੱਚੀ ਇਹਦੇ, ਠੀਕ ਹੈ, ਨਾੜੂਆ ਨਾਲ ਆ। ਸੋ ਬਾਕੀ ਬਿਲਕੁਲ ਕਾਫੀ ਕਲਰ ਦੇ ਵਿੱਚ ਬੱਚਾ ਮਗਰ, ਫੀਮੇਲ ਕਾਫ ਨੇ ਜਨਮ ਦਿੱਤਾ। ਨੌ ਲੀਟਰ ਬੋਲਾ ਇਹਦੇ ਥੱਲੇ।
ਨਹੀਂ, ਦਸ ਤੋਂ ਗਿਆਰਾਂ ਲੀਟਰ ਹੋਊ ਸੰਧੂ ਸਾਹਿਬ, ਦਸ ਲੀਟਰ ਪੱਕਾ ਹੋਊਗਾ।
ਠੀਕ ਆ ਬਈ। ਲਓ ਵੀ ਦਸ, ਹਾਂ ਦਸ ਤੋਂ ਗਿਆਰਾਂ ਲੀਟਰ ਬੋਲਾ ਹੈ।
ਅਜੇ ਕੱਚਾ ਬੋਲਾ ਹੀ ਬੰਦਾ ਅਜੇ ਤੇ।
ਸੋ ਜਰਸੀ ਨਸਲ ਬਰੀਡ ਦੇ ਵਿੱਚ ਮੇਰਾ ਭਰਾ, ਕਾਫੀ ਭਰਾ ਆਪਣੇ ਸ਼ੌਂਕ ਰੱਖਦੇ ਆ, ਡਿਮਾਂਡ ਕਰਦੇ ਰਹਿੰਦੇ ਆ।
ਨਸਲ ਨਸਲ ਬੜੀ ਸੰਧੂ ਸਾਹਿਬ, ਬਰੀਡ ਪੂਰੀ ਆ।
ਬਰੀਡ ਬਰੂਡ ਵਾਲੇ ਪਾਸੇ ਪੂਰੇ ਚਿੱਬ ਕਾਡਾ ਕਰਮ ਵਾਲੀ, ਠੀਕ ਆ ਜੀ।
ਹਾਂਜੀ, ਫਿਰ ਠੰਡੀ ਆ, ਕੋਈ ਉਹੋ ਜਿਹੀ ਨਹੀਂ, ਸ਼ਰਾਕਲ ਨਹੀਂ।
ਹਾਂ
ਲਓ, ਜਿਸ ਤਰ੍ਹਾਂ ਮਰਜ਼ੀ ਜਿੱਥੇ ਮਰਜ਼ੀ ਚਲੋ ਇਹਨੂੰ।
ਹਾਂ, ਐਨੂੰ ਗਿੰਦਰ ਇੱਕ ਵਾਰੀ ਤੋਰ ਦੇ ਹੋਰ, ਐਨੂੰ ਤੋਰ ਦੇ ਲੰਮਾ ਵੀ। ਲਓ ਵੀ ਆਰਡਰ ਬਹੁਤ ਸੋਹਣਾ, ਠੀਕ ਆ ਜੀ। ਟਿਕਾਣੇ ਤੇ ਲੇਵਾ ਉਹਨੇ ਗਾਂ ਤੇ ਉਹਨੇ ਪਛਾਂ
ਸੰਧੂ ਸਾਹਿਬ, ਆਪਾਂ ਜਿੱਥੋਂ ਲਈ ਪੰਦਰਾਂ ਸੋਲਾਂ ਕਿਲੋ ਦੁੱਧ ਪਹਿਲੇ ਸੂਏ ਦਿੱਤਾ ਨੇ।
ਪਹਿਲਣ ਨੇ ਆ ਦੁੱਧ ਕਰਮ ਵਾਲੀ, ਚਲੋ ਲਾਓ ਵੀ ਟਾਪ।
ਹਾਂਜੀ, ਐਤਕੀ ਦੁੱਧ ਅਠਾਰਾਂ ਕਿਲੋ ਚ ਵਾਜੂ।
ਹਾਂ
ਆ ਵੱਛੀ ਆ।
ਲਓ ਵੀ, ਠੀਕ ਆ ਜੀ। ਨਵਾਂ ਆਂਗਾ, ਨਵੀਂ ਵੱਛੀ ਆ, ਦੂਜਾ ਸੂਆ ਸੂਈ ਆ, ਮਗਰ ਵੀ ਵੱਛੀ ਆ। ਚਲੋ ਕੋਈ ਭਰਾ ਕੇ ਚੰਗੀ ਕੇਅਰ ਕਰ ਲਓਗੇ ਜਾਂ ਵੱਛੀ ਤਿਆਰ ਕਰ ਲਓਗੇ, ਠੀਕ ਆ ਜੀ। ਬਾਕੀ ਜਰਸੀ ਬਰੀਡ ਦੇ ਵਿੱਚ ਇਹ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ।
ਬਾਕੀ ਸੰਧੂ ਸਾਹਿਬ ਨਿੱਕੀਆਂ ਤੋਂ ਵੱਡੀਆਂ ਹੁੰਦੀਆਂ ਵਾ ਜੇ ਸਾਂਭੂ ਕੋਈ ਤੇ ਫਿਰ ਹੀ।
ਆ ਸੋ ਸਾਂਭੋਗੇ ਤੇ ਬਿਲਕੁਲ ਇਹਨਾਂ ਕਰਮਾਂ ਵਾਲੀਆਂ ਨੇ ਵੱਡੀਆਂ ਹੋਣਾ। ਤੇ ਬਾਕੀ ਚੰਗੀ ਆ ਵੈੜ, ਦਸ ਕਿਲੋ ਇਸ ਵਕਤ ਬੋਲਾ, ਅੱਜ ਦੂਜਾ ਕੀ ਦੇਣਾ ਤਕਰੀਬਨ ਇਹਨੂੰ ਸੂਈ ਨੂੰ, ਠੀਕ ਆ ਜੀ। ਆਰਡਰ ਕੁਆਲਿਟੀ ਚੰਗੀ ਹੈ। ਬੈਕ ਸਾਈਡ ਤੋਂ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਈਏ। ਆ ਲੈ, ਠੀਕ ਆ। ਗਿੰਦਰ, ਕੀ ਮੁੱਲ, ਕੀ ਡਿਮਾਂਡ ਹੋਵੇ?
ਸੰਧੂ ਸਾਹਿਬ, ਮੁੱਲ ਕਰਨ ਦੇ ਭਾਵੇਂ ਇਹਦਾ ਸੱਤਰ ਪਝੱਤਰ ਕਰੀ ਜੀ, ਪੈਂਹਠ ਹਜ਼ਾਰ ਦੀ ਵੱਛੀ ਦੇਣੀ ਆ।
ਹਾਂ, ਪੈਂਹਠ ਹਜ਼ਾਰ ਦੇ।
ਹਾਂਜੀ,
ਹਾਂ, ਬਰੋਬਰ ਇਹਦਾ ਦੇਣਾ, ਕੋਈ ਕਰ, ਕੋਈ ਜਾਇਜ਼ ਕਰ ਕੋਈ ਗੱਲ ਤੇ।
ਹਜ਼ਾਰ ਛੱਡ ਦਈਏ, ਸੌਣ ਵਾਲਾ ਦਿਨ ਹੈ ਅੱਜ।
ਆਹੋ
ਚੱਲ ਕੋਈ ਨੀ, ਸੌਣ ਦੀ ਸੰਗਰਾਂਦ ਤੇ ਅੱਜ ਨਾ ਬਾਹਠ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਹਾਂ, ਆ ਬਾਹਠ ਹਜ਼ਾਰ ਦੇ।
ਹਾਂਜੀ, ਤਿੰਨ ਹਜ਼ਾਰ ਛੱਡ ਦਿੰਦੇ।
ਹਾਂ ਨਹੀਂ, ਵੱਛੀ ਸੋਹਣੀ ਆ।
ਹਾਂਜੀ,
ਬਾਹਠ ਹਜ਼ਾਰ ਦੀ ਦੋਸਤੋ ਵੈੜ ਮਿਲੂਗੀ। ਬਾਕੀ ਸਨੱਪ ਸਨੂਪ ਤੁਸੀਂ ਵੇਖ ਹੀ ਲਿਆ ਵੈੜ ਨੂੰ ਪੂਰਾ, ਠੀਕ ਆ ਜੀ।
ਬਰੀਡ ਬੜੀ ਸੰਧੂ ਸਾਹਿਬ, ਬਰੀਡ ਬਹੁਤ ਜ਼ਿਆਦਾ।
ਬਰੀਡ ਬਰੂਡ ਵਾਲੇ ਪਾਸੇ ਪੂਰੀ ਐਂਡਾ ਕਰਮਾਂ ਵਾਲੀ, ਠੀਕ ਆ ਜੀ। ਚਲੋ ਮਗਰ ਵੀ ਇਹ ਨਹੀਂ ਵੀ ਬੱਚਾ ਆ ਗਿਆ, ਮਗਰ ਵੱਛੀ ਆ, ਕੋਈ ਭਰਾ ਕੇ ਚਾਰ ਬਿਲਕੁਲ ਚਾਅ ਨਾਲ ਸ਼ੌਂਕ ਨਾਲ ਤਿਆਰ ਕਰ ਲੂਗਾ।
ਹਾਂਜੀ, ਆ ਯਾਰ ਨਾੜੂ ਨਾੜੂ ਬਿਲਕੁਲ ਨਾਲ ਜੇ।
ਨਾੜੂਆ ਨਾਲ ਆ ਬੱਚੇ ਦੇ, ਪਸੰਦ ਆਊਗੀ। ਇੱਧਰ ਗਿੰਦਰ ਇੱਕ ਵੱਡੀ ਵੈੜ ਆਪਣੇ ਕੋਲ ਵੀਰ ਇੱਧਰ ਆ ਗਈ ਕੈਂਟ ਦੇ ਵਿੱਚ, ਕੱਦ ਕੁੱਦ ਪੂਰਾ ਵੱਡਾ ਵੈੜ ਦਾ, ਐਚ ਐਫ ਬਰੀਡ ਦੇ ਵਿੱਚ ਹੀ ਆ ਗਈ ਹੈ।
ਹਾਂਜੀ
ਭਰਾ, ਕੀ ਵੇਰਵਾ, ਵੱਡੀ ਵੈੜ ਆ, ਕੀ ਇਹਦੇ ਥੱਲੇ ਦੁੱਧ ਦੀ ਸਥਿਤੀ ਹੈ ਇਸ ਵਕਤ?
ਸੰਧੂ ਸਾਹਿਬ, ਇਹਦੇ ਥੱਲੇ ਵੀਹ ਤੋਂ ਇੱਕੀ ਲੀਟਰ ਬੋਲਾ ਹੋਊਗਾ, ਵੀਹ ਤੋਂ ਪਲੱਸ ਹੀ ਹੋਊਗਾ।
ਇਹ ਬੋਲੇ ਸੀ ਅਜੇ ਕਿੰਨੇ ਕੁ ਦਿਨ ਹੋ ਗਏ?
ਹਾਂਜੀ, ਇਹਨੂੰ ਸੂਈ ਨੂੰ ਅੱਜ ਸੱਤ ਦਿਨ ਹੋ ਗਏ ਆ।
ਸੱਤ ਹੈ।
ਅਜੇ ਸੱਤ ਦਿਨ ਹੋ ਗਏ ਅਜੇ, ਬ- ਮਤਲਬ ਲਾ ਲਓ ਵੀ ਬੋਲੇ ਜੀ ਆ, ਸੱਤਾਂ ਅੱਠਾਂ ਦਿਨਾਂ ਤੇ ਅਜੇ ਕਿੰਨਾ ਕਿਤੇ ਦੁੱਧ ਬਣ ਜਾਂਦਾ।
ਚਲੋ ਦੁੱਧ ਕੱਚਾ ਦੁੱਧ ਮੰਨ ਲਏ ਕੋਈ ਵੀਹ ਕੇ ਇੱਕੀ ਕਿਲੋ,
ਕੱਚਾ ਦੁੱਧ ਮੰਨ ਲੈ ਕੋਈ ਜਿਹੜਾ ਮਰਜ਼ੀ, ਵੀਹ ਲੀਟਰ ਮੰਨ ਲੈ ਕੋਈ।
ਵੀਹ ਲੀਟਰ।
ਹਾਂਜੀ, ਜਿਸ ਤਰ੍ਹਾਂ ਮਰਜ਼ੀ ਤਸੱਲੀ।
ਵੈੜ ਵੱਡੀ ਹੈ ਹਨਾ।
ਹਾਂਜੀ, ਦੁੱਧ ਬਾਕੀ ਤੀਹ ਤੋਂ ਪਲੱਸ ਕੱਢੂਗੀ।
ਆ ਠੀਕ ਆ। ਲਓ ਵੀ ਅੱਜ ਵੈਸੇ ਛੇ ਸੱਤਾਂ ਕੁ ਦਿਨਾਂ ਦਾ ਸਮਾਂ ਹੋ ਗਿਆ, ਵੀਹ ਕਿਲੋ ਇੱਕੀ ਕਿਲੋ ਇੱਥੇ ਗਏ ਇਸ ਵਕਤ ਸਟਾਰਟਿੰਗ ਆਈ ਦੀ ਦੁੱਧ ਦੀ, ਠੀਕ ਆ ਜੀ। ਤੇ ਬਾਕੀ ਆਹ ਥਾਣਾ ਮੁੱਠੀ ਮੁੱਠੀ, ਚਲੋ ਵੈਸੇ ਹੱਥੀ ਚਵਾਈ ਜਿਹੜੀ ਆ ਦੋ ਪਾਸੇ ਬੈਠ ਕੇ ਆਰਾਮ ਨਾਲ ਹੋ ਜੂਗੀ ਇਸ ਬੈੜ ਦੀ।
ਵਧੀਆ ਚਵਾਈ ਬੜੀ ਸੰਧੂ ਸਾਹਿਬ, ਜਿਸ ਤਰ੍ਹਾਂ ਮਰਜ਼ੀ ਚੋਈ ਜਾਓ।
ਆ ਤੇ ਕਿਸੇ ਭਰਾ ਨੇ ਚਲੋ ਮਸ਼ੀਨੀ ਕਰਨੀ ਆ, ਜਿਹੜੇ ਫਾਰਮਾਂ ਦੇ ਵਿੱਚ ਮਸ਼ੀਨਾਂ ਅਵੇਲੇਬਲ ਨੇ, ਮਸ਼ੀਨੀ ਚਵਾਈ ਵੀ ਕਰ ਸਕਦੇ ਹੋ।
ਹਾਂਜੀ
ਅਦਰਵਾਈਜ਼ ਜਿਹੜੀ ਆ ਹੱਥੀ ਚਵਾਈ ਤੁਸੀਂ ਈਜ਼ੀਲੀ ਕਰ ਸਕਦੇ ਜੀ।
ਬਾਕੀ ਵਹਿੜ ਚੰਗੀ ਆ, ਫੇਸ ਕੁਆਲਿਟੀ, ਕੱਦ, ਹਾਈਟ ਬੁੱਤ ਪੂਰਾ, ਜਿੱਦਾਂ ਇੱਕ ਨਾਰਮਲ ਇੱਕ ਫਾਰਮ ਵਾਲੀਆਂ ਵਹਿੜਾਂ ਆਪਾਂ ਦੇਖਦੇ ਆ। ਲੈ ਗਿੰਦਰ ਵੀਰ, ਖੋਲ ਇਹਨੂੰ ਇੱਕ ਵਾਰੀ ਤੋਰ ਦੇ। ਬੱਚਾ ਕਿਵੇਂ, ਕੀ ਚੱਕਰ ਬਣ ਗਿਆ ਸੀ, ਮਰ ਗਿਆ?
ਇਹ ਸੰਧੂ ਸਾਹਿਬ ਆਪਾਂ ਢੁੱਕੀ ਲਈ ਸੀ ਅਗਲੇ ਦੇ ਘਰੇ ਹੀ, ਤੇ ਜਿਸ ਤਰ੍ਹਾਂ ਅੱਜ ਲਈ ਆ ਤੇ ਉਹਨਾਂ ਨੂੰ ਮੈਂ ਕਿਹਾ ਦਿਹਾੜੀ ਚੱਲ ਮੀਂਹ ਮੂੰਹ ਪੈਂਦਾ ਡੰਗਰ ਜ਼ਿਆਦੇ ਤੇ ਵੇਚ ਲਈਏ ਤੇ ਚੱਲ ਖੜਦੇ ਆ।
ਅੱਛਾ ਜੀ। ਆ ਆ ਆ
ਇਹ ਮੁੜ ਕੇ ਅਗਲੇ ਦਿਨ ਉਹਨਾਂ ਦੇ ਘਰੇ ਭੇਸੂ।
ਹਾਂ ਹਾਂ
ਬਾਕੀ ਮਹਾਰਾਜ ਜਾਣਦਾ ਵੀ ਹੁਣ ਕੀ ਬਣਿਆ,
ਹਾਂ ਹਾਂ ਹਾਂ
ਬੱਚਾ ਮੁੜ ਕੇ ਉਹਨਾਂ ਦੇ ਘਰੇ ਹੀ ਮਰ ਗਿਆ।
ਅੱਛਾ ਅੱਛਾ
ਬਾਕੀ ਆਪਣੇ ਕੋਲ ਸਾਰੇ ਉਹਨਾਂ ਨੇ ਰੱਖੇ ਸੂਈ ਦੇ ਬੱਚਾ ਮਰੇ ਦੇ ਸਾਰੇ ਪ੍ਰੂਫ ਹੈਗੇ ਆ, ਉਹ ਵਿਖਾ ਦਿਆਂਗੇ ਆਪਾਂ, ਵੀਡੀਓ ਬਣੀਆਂ ਪਈਆਂ।
ਅੱਛਾ ਅੱਛਾ ਅੱਛਾ, ਠੀਕ ਆ ਬਾਈ।
ਹਾਂਜੀ
ਲਓ ਵੀ, ਬੱਚਾ ਦਾ ਐਕਸਪਾਇਰ ਹੋ ਗਿਆ ਸੀਗਾ, ਚਲੋ ਕਾਰਨ ਬਣ ਗਿਆ, ਠੀਕ ਆ ਜੀ, ਬੱਚਾ ਜਿਹੜਾ ਇਹਦਾ ਨਹੀਂ ਰਿਹਾ ਹੈਗਾ।
ਹਾਂਜੀ
ਫਿਲਹਾਲ ਅੱਜ ਛੇ ਸੱਤਾਂ ਦਿਨਾਂ ਦੀ ਸੂਈ ਹੈ। ਗਿੰਦਰ, ਦੋ ਕੁ ਗੇੜੇ ਕਢਾ ਦੀ ਤੇ ਤੋੜ ਕੇ ਖੁੱਲਾ ਦਿਖਾ ਦੀ ਇਹਨਾਂ ਨੂੰ। ਵੈੜ ਵੱਡੀ ਆ, ਕੋਈ ਵੀ ਭਰਾ ਆਪਣਾ ਦੂਰੋਂ ਨੇੜੋਂ ਆ ਰਿਹਾ, ਠੀਕ ਆ ਜੀ, ਇੱਕ ਫਾਰਮ ਵਾਲੀਆਂ ਵੈੜਾਂ ਵੇਖਦੇ ਆ, ਵੱਡੀ ਵੈੜ ਆ।
ਸੰਧੂ ਸਾਹਿਬ ਬੱਤੀ ਤੇਤੀ ਲੀਟਰ ਦੁੱਧ ਦਿੱਤਾ ਇਹਨੇ ਪਿਛਲੇ ਸੂਏ, ਐਗਤੀ ਵੀ ਕੱਢੂ ਕਰਮ ਵਾਲੀ।
ਹਾਂ, ਠੀਕ ਆ ਬਾਈ। ਲਓ ਵੀ, ਠੀਕ ਆ ਜੀ। ਸੋ ਫਿਲਹਾਲ ਜਿਹੜਾ ਹੁਣ ਮੌਕੇ ਤੇ ਤੁਸੀਂ ਚੋਗੇ ਲੈ ਕੇ ਜਾਣਾ, ਠੀਕ ਆ ਜੀ, ਉਹਦੀ ਗੱਲਬਾਤ ਕਰਾਂਗੇ। ਮੇਰਾ ਵੀਰ ਅਠਾਈ ਚਲੋ, ਤੀਹ ਚਲੋ, ਆਪਦੀ ਸੇਵਾ ਤੇ ਬੱਤੀ ਚਲੋ, ਉਹ ਅੱਗੇ ਸੇਵਾ ਤੇ ਡਿਪੈਂਡ ਆ। ਕਿਸੇ ਭਰਾ ਦੀ ਵੱਧ ਘੱਟ ਸੇਵਾ ਵੀ ਹੋ ਸਕਦੀ ਆ, ਪਰ ਜਿਹੜਾ ਹੁਣ ਤੁਹਾਨੂੰ ਮਨਾ ਦੇਣਾ ਸਟਾਰਟਿੰਗ ਦੇ ਵਿੱਚ ਕੋਈ ਬੋਲ ਤੋਂ ਬਾਹਰ ਹੀ ਨਿਕਲੀ ਆ, ਕੋਈ ਕੱਚਾ ਦੁੱਧ
ਬਾਕੀ ਤੁਸੀਂ ਨੇੜੇ ਜੇ ਸੰਧੂ ਸਾਹਿਬ ਵੈੜ ਦੇ, ਤੁਹਾਨੂੰ ਵੀ ਪਤਾ ਲੱਗਦਾ ਵੀ ਦੁੱਧ ਕਿੰਨੇ ਵਾਲੀ ਹੈ।
ਆ ਆ ਨਹੀਂ ਹੈ, ਦੁੱਧ ਕਰਮ ਵਾਲੀ ਕੱਢੂਗੀ ਹੈ।
ਹਾਂਜੀ ਵੱਡੀ ਆ, ਫੁੱਲ ਕੱਦ ਕਾਠ ਵੱਡਾ ਵਾ, ਛੋਟੀ ਨਹੀਂ ਮੰਨੀ,
ਵੱਡੀ ਵੈੜ ਆ, ਬਾਕੀ ਫੁੱਲ ਕੱਦ ਕਾਠ ਆ, ਚਲੋ ਨਸਲ ਜਾਤ ਆ। ਵੈਸੇ ਦੁੱਧ ਜਿਹੜੇ ਇਹ ਐਨੀਮਲ ਜਾਨਵਰ ਚਬਾਉਂਦੇ ਚਬਾਉਂਦੇ ਆ, ਠੀਕ ਆ ਜੀ। ਤੇ ਬਾਕੀ ਧਾਰਾਂ ਦੀ ਗਿੰਦਰ ਅਗਲੇ ਪਿਛਲੇ ਥਣਾਂ ਦੀ ਬਰਾਬਰ ਵੀ।
ਬਰਾਬਰ ਬਰਾਬਰ ਸੰਧੂ ਸਾਹਿਬ, ਕੋਈ ਬਾਤ।
ਹਾਂ,
ਚਵਾਈ ਬਹੁਤ ਜ਼ਿਆਦਾ ਚੰਗੀ। ਇੱਥੇ ਬੰਦ ਨੇ ਸੰਧੂ ਸਾਹਿਬ ਬਾਹਰ ਹੀ ਆ।
ਲਓ ਵੀ, ਠੀਕ ਆ ਜੀ। ਸੋ ਵੈੜ ਦਾ ਢਾਂਚਾ ਤੁਸੀਂ ਦੇਖ ਲਿਆ, ਠੀਕ ਆ ਜੀ। ਵੱਡੀ ਵੈੜ ਆ, ਵੇਲ ਬੁਲ ਸਪੈਸ਼ਲ, ਕੱਦ ਵੱਡਾ, ਬਾਕੀ ਥਣਾਂ ਦੀ ਕੋਈ ਬਾਤ ਕੋਈ ਘਾਟ ਨਹੀਂ ਹੈਗੀ ਕਿ ਅਗਲੇ ਨਾਲ ਅਗਲਾ ਚੋਈ ਚੱਲੋ।
ਚਵਾਈ ਚੂਈ ਬੜੀ ਲੱਗੀ ਸੰਧੂ ਸਾਹਿਬ, ਥਣ ਪੂਰਾ ਆਵੇ ਮੁੱਠੀ ਵਾਲਾ ਇਧਰ ਦੇਖੋ।
ਹਾਂ, ਆਹ ਦੇਖੋ, ਠੀਕ ਹੈ ਜੀ, ਠੀਕ ਹੈ। ਸੋ ਇਹ ਜਿਹੜੀ ਦੋਸਤੋ ਇਸ ਵੈੜ ਦੀ ਡਿਟੇਲ ਆ, ਵੱਡੀ ਕੱਦ ਦੀ ਆ, ਸੂਏ ਵੀ ਗਿੰਦਰ ਹੋਊਗੀ ਤੀਜਾ ਗਾ ਨਾ, ਤੀਜਾ ਕੀ ਸੂਈ ਆ।
ਤੀਜਾ ਸੰਧੂ ਸਾਹਿਬ ਪਿਓਰ। ਹਾਂਜੀ
ਲਓ ਵੀ, ਸੋ ਕਾਫੀ ਵੀਰ ਆਪਣੇ ਡਿਮਾਂਡ ਕਰਦੇ ਪੱਚੀ ਅਠਾਈ ਲੀਟਰ ਜਾਂ ਅਠਾਈ ਲੀਟਰ ਤੋਂ ਬਾਹਰ ਤੀਹ ਲੀਟਰ। ਚੰਗੀ ਵੈੜ ਖਰੀਦਣੀ ਜਿਹੜੇ ਭਰਾ ਨੇ, ਠੀਕ ਹੈ ਜੀ। ਵੱਡੀ ਵੈੜ ਆ, ਸ਼ੁਰੂਆਤ ਚੰਗੀ ਕੀਤੀ ਆ, ਇੱਕੀ ਕਿਲੋ ਵੀਹ ਕਿਲੋ ਜਿਹੜਾ ਹੁਣ ਮਿੰਤੀ ਵਾਲਾ ਦੁੱਧ ਦੇ ਥੱਲੇ ਹਾਜ਼ਰ।
ਅਗਾੜੀ ਪੂਰੀ ਚੰਗੀ ਸੀ
ਗਿੰਦਰ, ਲੈਣ ਦੇਣ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ। ਜੇ ਤੇ ਹੁਣ ਬੱਚਾ ਹੁੰਦਾ ਇਹਦੇ ਮਗਰ ਫਿਰ ਤੇ ਭਾਵੇਂ ਲੱਖ ਦੀ ਵੇਚ ਦਿੰਦੇ, ਲੱਖ ਦੀ ਵਿਕਣੀ।
ਹਾਂ ਹਾਂ ਹਾਂ
ਹੁਣ ਚਲੋ ਆਪਾਂ ਜਿਹੜਾ ਸਮਾਂ ਟਲ ਗਿਆ ਤੇ ਹਾਲ ਦੀਆਂ ਤੇ ਗੱਲਾਂ ਨਹੀਂ ਕਰਨੀਆਂ ਕਿ ਨਹੀਂ।
ਆ ਬਿਲਕੁਲ ਬਿਲਕੁਲ।
ਅੱਸੀ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ,
ਅੱਸੀ ਹਜ਼ਾਰ ਦੀ ਦੇ ਦਿਓ, ਅੱਸੀ ਦੀ ਦੇ ਦਿਓ। ਹੋਰ ਵੀ ਹੁੰਦਾ ਲੈਸ ਕਰਦੇ, ਖੁੱਲਾ ਡੁੱਲਾ ਮਾਨਤਾਨ ਕਰਕੇ ਕਿ ਮਹਿੰਗਾ ਹੈ।
ਪਝੱਤਰ ਹਜ਼ਾਰ ਦੀ ਵੀ ਸੰਧੂ ਸਾਹਿਬ ਦੇ ਦਿਆਂਗੇ ਅੱਜ।
ਪਝੱਤਰ ਦੀ,
ਪਝੱਤਰ ਪਝੱਤਰ ਦੇ ਭਾਅ ਕਰ ਦੇਣੇ ਸਾਰੇ।
Very good. ਲਓ ਵੀ ਇਹ ਪਝੱਤਰ ਹਜ਼ਾਰ ਦੀ ਬੈੜ ਮਿਲੂਗੀ, ਠੀਕ ਹੈ ਜੀ, ਤੇ ਮਾਲ ਬਿਲਕੁਲ ਵਾਜਬ ਆ।
ਹਾਂਜੀ, ਵਿੱਚੋਂ ਮਾਨਤਾਨ ਕਰ ਦਾਂਗੇ ਪਝੱਤਰ ਚ ਵੀ। ਇਹ ਨਹੀਂ ਗੱਲ ਵੀ ਪਝੱਤਰ ਦੇ ਕਿਤੇ ਪੱਕਾ ਹੋ ਗਿਆ ਕੰਮ, ਵਿੱਚੋਂ ਮਾਨਤਾਨ ਖੁੱਲਾ ਕਰ ਦਾਂਗੇ ਵੀਰ।
ਹਾਂ ਹਾਂ, ਵਪਾਰ ਵਧੀਆ ਵੀਰ ਗਿੰਦਰ ਦਾ, ਠੀਕ ਹੈ ਜੀ, ਸਾਫ ਸੁਥਰਾ ਕੰਮ ਵੀਰ ਕਰਦਾ।
ਹਾਂਜੀ
ਮਾਲ ਪਹਿਲਾਂ ਵੀ ਤੁਹਾਨੂੰ ਆਪਾਂ ਦਿਖਾਇਆ, ਚੰਗੇ ਚੰਗੇ ਸਾਫ ਸੁਥਰੇ ਐਨੀਮਲ ਲੈ ਕੇ ਆਉਂਦਾ। ਤੁਹਾਨੂੰ ਵਹਿੜ ਦਿਖਾ ਦਿੱਤੀ ਆ, ਵੱਡੀ ਹਾਈਟ ਕੱਦ ਵਿੱਚ ਪਝੱਤਰ ਹਜ਼ਾਰ ਦੀ ਇਹ ਵਹਿੜ ਅੱਜ ਮਿਲ ਜੂਗੀ, ਠੀਕ ਆ। ਬਾਕੀ ਮੇਰਾ ਭਰਾ ਜਿਹਨੇ ਕਿ ਫਾਰਮ ਦੇ ਵਿੱਚ ਪਾਉਣਾ, ਚਾਹੇ ਲਾਰਜ ਫਾਰਮ ਸਮਾਲ ਫਾਰਮ ਦੇ ਵਿੱਚ ਕੋਈ ਜਾਨਵਰ ਪਾਉਣਾ ਡੇਅਰੀ ਪਰਪਸ ਲਈ, ਤੁਸੀਂ ਜਿਹੜੀ ਗੱਲਬਾਤ ਕਰ ਸਕਦੇ ਜੇ ਖਰੀਦਦਾਰੀ ਦੇ ਲਈ ਖਾਸ ਤੌਰ ਤੇ। ਓਕੇ ਗਿੰਦਰ ਵੀਰੇ, ਇਹ ਚਾਰ ਹੀ ਐਨੀਮਲ ਸੀ ਅੱਜ ਆਪਣੇ ਕੋਲ।
ਹਾਂਜੀ ਸੰਧੂ ਸਾਹਿਬ, ਚਾਰ ਹੀ।
ਆਹ ਵਹਿੜ ਕਿਵੇਂ ਆ?
ਇਹ ਵੈੜ ਅਜੇ ਕੱਚੀ ਆ, ਸਾਂਭ ਲਈਏ ਦਸ ਕੁ ਦਿਨ, ਅਜੇ ਪੰਦਰਾਂ ਕੁ ਦਿਨ ਲੈਂਦੀ ਆ।
ਕੱਚੀ ਆ, ਠੀਕ ਆ।
ਵੱਛੀ ਵੱਡੀ ਆ, ਜੇ ਕੱਚੀ ਤੁਹਾਨੂੰ ਪਤਾ ਅਗਲੇ ਮੁੜ ਕੇ ਖੜਾਉਣਾ।
ਮੈਂ ਪੰਦਰਾਂ ਕੁ ਦਿਨ ਘੱਟੋ ਘੱਟ ਲੈ ਜਾਊਗੀ ਹਨਾ।
ਹਾਂਜੀ, ਸੂਆ ਸੰਧੂ ਸਾਹਿਬ ਤੀਜਾ ਸੂਣਾ ਉਹਨੇ।
ਤੇ ਸੂਏ ਕਿੰਨੇ ਗਾਂ ਹੁੰਦੀ ਆ? ਤੀਜਾ ਸੂਣਾ ਇਹਨੇ।
ਹਾਂਜੀ,
ਲਓ ਜੀ, ਇਹ ਪੰਦਰਾਂ ਕੁ ਦਿਨ ਕੱਚੀ ਆ, ਕੋਈ ਮੋਟੇ ਤੌਰ ਤੇ ਵਿਖਾ ਦਿੰਦੇ। ਵੈਸੇ ਗਿੰਦਰ ਦਾ ਇਰਾਦਾ ਹੁੰਦਾ ਵੀ ਜਾਂ ਕੋਈ ਪੰਜ ਸੱਤ ਦਿਨ ਸਾਂਭ ਕੇ ਫੇਰ ਹੀ ਪਸ਼ੂ ਸੇਲ ਕਰੀਏ, ਸਵਾ ਕੇ। ਬਾਅਦ ਦੀ ਗੱਲ ਆ ਵੀ ਚਲੋ ਪਸ਼ੂ ਸੂ ਸਵਾ ਪਵੇ ਤੇ ਜਾਂ ਪੂਰੀ ਤਿਆਰੀ ਤੇ ਹੋਵੇ।
ਸੋਇਆ ਸੁਭਾਅ ਹੋਵੇ ਨਾ ਸੰਧੂ ਸਾਹਿਬ, ਅਗਲੇ ਚਵਾ ਕੇ ਦੇ ਦੇਈਦਾ।
ਵੈੜ ਇੱਕ ਵਾਰੀ ਤੁਹਾਨੂੰ ਆਪਾਂ ਮਾੜਾ ਜਿਹਾ ਦਰਸ਼ਨ ਮੇਲੇ ਤੁਹਾਨੂੰ ਕਰਾ ਦਿੰਦੇ ਆ, ਠੀਕ ਆ ਜੀ। ਇਸ ਵੈੜ ਤੇ ਵੱਡੀ ਵੈੜ ਆ, ਕੱਦ ਬੁੱਤ ਤੁਸੀਂ ਵੇਖ ਸਕਦੇ ਜੀ,
ਬਹੁਤ ਵੱਡੀ ਸੰਧੂ ਸਾਹਿਬ ਵੱਛੀ ਹੈ, ਇਹਦੀ ਚਾਲੀ ਚਾਲੀ ਪਲੱਸ ਦੀ ਸੰਧੂ ਸਾਹਿਬ ਇਹਦੀ ਗਰੰਟੀ ਆ।
ਠੀਕ ਆ ਜੀ।
ਬਾਕੀ ਪੈਂਤੀ ਛੱਤੀ ਲੀਟਰ ਤੇ ਚਲੋ ਗਰਮੀ ਗੁਰਮੀ ਆ ਇਹਨਾਂ ਦੇ ਕੱਢੂਗੀ ਆਰਾਮ ਨਾਲ।
ਹਾਂ, ਵੱਡੀ ਵੈੜ ਆ, ਬਾਕੀ ਧਿਆਨ ਦੇ ਵਿੱਚ ਲਿਆ ਦਿੰਦੇ ਆ ਮੇਰੇ ਭਰਾ, ਠੀਕ ਆ ਜੀ, ਕਿਉਂਕਿ ਅੱਜ ਦੋ ਰੁਪਈਏ ਹੋ ਸਕਦਾ ਵੀ ਤੁਹਾਨੂੰ ਸਵਾਲੀ ਮਿਲ ਜੇ। ਤਿਆਰੀ ਤੇ ਕਰਕੇ ਪਸ਼ੂ ਵੇਚਣਾ, ਵੈਸੇ ਦਸ ਪੰਦਰਾਂ ਦਿਨ ਖਵਾਉਣਾ ਇਹਨੂੰ ਕਰਮਾਂ ਵਾਲੀ ਨੂੰ, ਉਹਦਾ ਵਜਨ ਤਾਂ ਥੋੜਾ ਬਹੁਤਾ ਕਿਤੇ ਨਾ ਕਿਤੇ ਪੈਂਦਾ ਹੀ ਆ ਜੇਬ ਦੇ ਉੱਤੇ, ਠੀਕ ਆ। ਤੇ ਅੱਜ ਜਿਹੜੀ ਕਿਤੇ ਨਾ ਕਿਤੇ ਦੋ ਰੁਪਈਏ ਤੁਹਾਨੂੰ ਚਲੋ ਸਵੱਲੀ ਮਿਲ ਜੂਗੀ।
ਹੋ ਜਾ
ਵੈੜ ਵੱਡੀ, ਗਿੰਦਰ ਛੋਟਾ।
ਉਹਨੇ ਗਿੰਦਰ ਤੇ ਛੋਟਾ ਹੈਗਾ ਹੀ ਹੈਗਾ ਵਾ। ਇੱਕ ਨਾ ਤਿਲਕਣੇ ਚਵਲਾਂ ਪਾਈਆਂ, ਮੈਂ ਕਿਤੇ ਹਾਸੇ ਨਾ ਪੈ ਜਾਣ ਮੁੜ ਕੇ ਇੱਥੇ ਮੁੱਦੇ ਹੋ ਗਏ ਤੇ ਬਾਅਦ ਚ।
ਆਹ ਆ ਨਹੀਂ ਨਹੀਂ ਨਹੀਂ, ਸਹੀ, ਬਿਲਕੁਲ ਬਿਲਕੁਲ। ਤੈ ਕਰਮ ਵਾਲੀਆਂ, ਠੀਕ ਆ ਜੀ। ਥਣ ਤੁਹਾਨੂੰ ਹੋਰ ਵੀ ਬਾਹਰ ਕੱਢ ਆਊਗੀ, ਲੇਵਾ ਜਿਵੇਂ ਜਿਵੇਂ ਭਰਿਆ ਨਖੇੜ ਤੁਹਾਨੂੰ ਬਿਲਕੁਲ ਦਿਖਾਈ ਦਊਗਾ।
ਹਾਂਜੀ, ਬਾਕੀ ਇਹ ਸੰਧੂ ਸਾਹਿਬ ਤੁਹਾਨੂੰ ਦੱਸਿਆ ਜੇ ਪੰਦਰਾਂ ਦਿਨ ਖੜਦੀ ਵੱਛੀ।
ਨਹੀਂ, ਖੁੱਲਾ ਡੁੱਲਾ ਲੇਵਾ ਤਿਆਰ ਕਰੂਗੀ।
ਹੂੰ
ਵੱਡੀ ਵੈੜ ਆ, ਥੱਲਿਓਂ ਕਾਫੀ ਕਰਮ ਵਾਲੀ ਦਾ ਖਲਾਰ ਖਲੂਰ ਲੜਾ ਲੁੜਾ ਕਾਫੀ ਹੈ। ਲਓ ਜੀ, ਇਹ ਵੈੜ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ। ਮੁੱਲ ਦਾ ਮੇਰਾ ਵੀਰ ਫੋਨ ਤੇ ਗੱਲਬਾਤ ਕਰਕੇ ਤੁਸੀਂ ਮੁੱਲ ਪੁੱਛ ਲਿਆ ਜੀ, ਕਿਉਂਕਿ ਕੱਚੀ ਆ, ਹੋ ਸਕਦਾ ਵੀ ਬਾਅਦ ਵਿੱਚ ਕੋਈ ਤਿਆਰੀ ਦੇ ਕਰਕੇ ਵੇਚਣਾ ਹੋਵੇ ਤੇ ਅੱਜ ਦਾ ਮੁੱਲ ਕੁਝ ਅਲੱਗ ਹੋਊਗਾ। ਤਿਆਰੀ ਵਾਲਾ ਕੋਈ ਮੁੱਲ ਕਿਤੇ ਦੋ ਰੁਪਈਏ ਵੱਧ ਵੀ ਹੋ ਸਕਦਾ, ਠੀਕ ਆ ਜੀ। ਬਾਕੀ ਉਹ ਵੀ ਹੋ ਸਕਦਾ, ਉਹ ਸਮਾਂ ਦੱਸੂਗਾ, ਠੀਕ ਆ। ਤੇ ਗਿੰਦਰ, ਇਹ ਅੱਜ ਮਾਲ ਆਪਣੇ ਕੋਲ ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ ਸੰਧੂ ਸਾਹਿਬ, ਪਚਾਨਵੇਂ ਨੌ ਪੰਜੀ ਚੌਂਹਠ ਪੰਜ ਤਰੇਹਠ।
ਠੀਕ ਹੈ ਭਾਜੀ, ਓਕੇ ਭਾਜੀ।
ਹਾਂਜੀ, ਮੇਰਾ
ਲਓ ਵੀ ਇਹ ਦੱਸੋ ਅੱਜ ਐਨੀਮਲ ਸੀਗੇ, ਠੀਕ ਹੈ ਜੀ। ਇੱਕ ਜਰਸੀ ਬਰੀਡ ਦੇ ਵਿੱਚ ਵੱਛੀ ਦਿਖਾਈ ਆ, ਬਹੁਤ ਖੂਬਸੂਰਤ।
ਰੱਬ ਵੱਡੀ।
ਇੱਕ ਨੀਲੀ ਦਾ ਕੱਟਾ ਤੁਹਾਨੂੰ ਦਿਖਾਤਾ, ਬਹੁਤ ਬਾਕਮਾਲ ਕੱਟਾ। ਕਿਸੇ ਭਰਾ ਨੇ ਚਲੋ ਅੱਗੇ ਮਾਲ ਦੇ ਵਿੱਚ ਰੱਖਣਾ, ਨੀਲੀ ਦਾ ਵੀ ਰਵਾ ਕਿਸੇ ਭਰਾ ਦੇ ਕੋਲ ਤੇ ਮਾਲ ਦੇ ਵਿੱਚ ਰੱਖਣਾ, ਬਹੁਤ ਵਧੀਆ ਕੱਟਾ, ਚੰਗੀ ਹਾਈਟ ਲੈਂਥ ਦੇ ਵਿੱਚ ਪੂਰਾ ਕੱਟਾ ਦਿਖਾਤਾ। ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ।